ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਗੱਲ ਕਰਦੇ ਹਾਂ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ। ਜਿਵੇਂ ਤੁਸੀਂ ਜਾਣਦੇ ਹੋ ਕਿ ਐਮਰਜੈਂਸੀ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਵਿੱਚ ਇਹ ਪਤਾ ਲੱਗਾ ਸੀ ਕਿ ਛੇ ਸਤੰਬਰ ਨੂੰ ਜਿਹੜੀ ਹੈ ਉਹ ਰਿਲੀਜ਼ ਕੀਤੀ ਜਾ ਰਹੀ ਹੈ, ਔਰ ਜਦੋਂ ਹੀ ਉਸ ਦਾ ਟੀਜ਼ਰ ਜਿਹੜਾ ਪ੍ਰੋਮੋ ਹੈ, ਪ੍ਰੋਮੋ ਜਦੋਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਔਰ ਉਸ ਪ੍ਰੋਮੋ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੰਗਣਾ ਰਣੌਤ ਜੀ ਐਮਰਜੈਂਸੀ ਫਿਲਮ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਵਿਰੋਧ ਵੀ ਇਸ ਕਦਰ ਹੋਇਆ ਕਿ ਕੰਗਣਾ ਰਣੌਤ ਨੂੰ ਉਸ ਵਿਰੋਧ ਦਾ ਭਰਪੂਰ ਸਾਹਮਣਾ ਕਰਨਾ ਪਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਤੌਰ ਤੇ ਇਸ ਫਿਲਮ ਦੇ ਵਿੱਚ ਕੁਝ ਇੱਕ ਸੀਨਸ ਨੂੰ ਲੈ ਕੇ ਜਿਹੜੀ ਹੈ ਉਹ ਕਾਫੀ ਜ਼ਿਆਦਾ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਗਿਆ ਹੈ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਕਾਨੂੰਨੀ ਨੋਟਿਸ ਵੀ ਭੇਜਿਆ ਹੈ ਔਰ ਜਿਸ ਦਾ ਜਵਾਬ ਵੀ ਮੰਗਿਆ ਹੈ। ਔਰ ਈਵਨ ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਐਡਵੋਕੇਟ ਅਮਨਵੀਰ ਸਿੰਘ ਜੀ ਸਿਆਲੀ, ਉਹਨਾਂ ਨੇ ਵੀ ਬਕਾਇਦਾ ਤੌਰ ਤੇ ਉਹਨਾਂ ਨੂੰ ਨੋਟਿਸ ਵਿੱਚ ਕਿਹਾ ਕਿ ਤੁਹਾਨੂੰ ਲਿਖਤੀ ਜਿਹੜੀ ਮਤਲਬ ਐਕਟਰੈਸ ਨੂੰ, ਕੰਗਣਾ ਰਣੌਤ ਨੂੰ, ਪਲੱਸ ਜਿਹੜੇ ਇਸ ਦੇ ਪ੍ਰੋਡਿਊਸਰ ਨੇ, ਉਹਨਾਂ ਨੂੰ ਲਿਖਤੀ ਤੌਰ ਤੇ ਮਾਫੀ ਮੰਗਣ ਦੀ ਜ਼ਰੂਰਤ ਹੈ ਔਰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਹੈ ਔਰ ਇਸ ਕਰਕੇ ਤੁਹਾਨੂੰ ਜਿਹੜਾ ਹੈ ਇਹ ਸਾਰਾ ਕੁਝ ਕਰਨਾ ਪਏਗਾ। ਔਰ ਛੇ ਸਤੰਬਰ ਆਉਣ ਵਾਲਾ ਹੈ, ਲੇਕਿਨ ਅਜੇ ਫਿਲਮ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਕਦੋਂ ਉਸ ਦੀ ਰਿਲੀਜ਼ਿੰਗ ਹੋਏਗੀ, ਕਦੋਂ ਨਹੀਂ ਹੋਏਗੀ। ਔਰ ਦੂਜੇ ਪਾਸੇ ਕੰਗਣਾ ਰਣੌਤ ਦਾ ਵੀ ਇਹ ਕਿਤੇ ਨਾ ਕਿਤੇ ਦਾਅਵਾ ਆਇਆ ਹੈ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਮੈਨੂੰ ਮਤਲਬ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਸੈਂਸਰ ਬੋਰਡ ਦੇ ਵਿੱਚ ਜਿੰਨੇ ਵੀ ਮੈਂਬਰ ਨੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਉਹ ਲੋਕ ਜਾਣਦੇ ਨੇ, ਪਰ ਕਿਤੇ ਨਾ ਕਿਤੇ ਇਸ ਫਿਲਮ ਨੂੰ ਲੈ ਕੇ ਕੰਗਣਾ ਰਣੌਤ ਜਿਹੜੀ ਹੈ ਉਹ ਕਾਫੀ ਜ਼ਿਆਦਾ ਡਿਸਟਰਬ ਨਜ਼ਰ ਆ ਰਹੀ ਹੈ, ਕਿਉਂਕਿ ਕੰਗਣਾ ਰਣੌਤ ਦੀ ਇਹ ਫਿਲਮ ਜਿਹੜੀ ਹੈ ਔਰ ਇਹ ਫਿਲਮ ਦੇ ਵਿੱਚ ਕੁਝ ਇੱਕ ਸੀਨ ਹੈ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਇਸ ਨੂੰ ਅਸੀਂ ਪੰਜਾਬ ਦੇ ਵਿੱਚ ਰਿਲੀਜ਼ ਹੀ ਨਹੀਂ ਹੋਣ ਦਿੱਤੇ ਦਿਆਂਗੇ ਔਰ ਜੇਕਰ ਕੰਗਣਾ ਰਣੌਤ ਨੇ ਆਉਣ ਵਾਲੇ ਸਮੇਂ ਦੇ ਵਿੱਚ ਮਾਫੀ ਮੰਗ ਲੈਂਦੀ ਹੈ ਔਰ ਪੰਜਾਬ ਦਾ ਦਿਲ ਬਹੁਤ ਵੱਡਾ ਹੈ, ਤਾਂ ਫਿਰ ਕੁਝ ਇੱਕ ਸੀਨ ਜਿਹੜੇ ਜਿਨ੍ਹਾਂ ਤੇ ਇਤਰਾਜ਼ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ ਉਹ ਸੀਨ ਕੱਟੇ ਵੀ ਜਾ ਸਕਦੇ ਨੇ, ਦੁਬਾਰਾ ਫਿਲਮ ਜਿਹੜੀ ਹੈ ਉਹ ਰਿਲੀਜ਼ ਵੀ ਕੀਤੀ ਜਾ ਸਕਦੀ ਹੈ। ਲੇਕਿਨ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼ਰਤਾਂ ਨੇ, ਕੁਝ ਇੱਕ ਸੀਨ ਜਿਹਨਾਂ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਡਿਸਟਰਬ ਨੇ, ਉਹ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੇਕਰ ਕੰਗਣਾ ਰਣੌਤ ਇਹਨਾਂ ਸੀਨਾਂ ਨੂੰ ਫਿਲਮ ਚੋਂ ਹਟਾਉਂਦੀ ਹੈ ਤਾਂ ਕੁਝ ਨਾ ਕੁਝ ਹੋ ਸਕਦਾ ਹੈ, ਲੇਕਿਨ ਸੰਭਾਵਨਾ ਜਿਹੜੀ ਹੈ ਉਹ ਉਸ ਵੇਲੇ ਤੱਕ ਹੋ ਸਕਦੀ ਹੈ ਜਦੋਂ ਤੱਕ ਇਹ ਸੀਨ ਜਿਹੜੇ ਆ ਵਿੱਚ ਨੇ ਔਰ ਉਦੋਂ ਤੱਕ ਇਹਦਾ ਕੁਝ ਵੀ ਨਹੀਂ ਹੋ ਸਕਦਾ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਕੰਗਣਾ ਰਣੌਤ ਹੁਣੇ-ਹੁਣੇ ਹਿਮਾਚਲ ਤੋਂ ਐਮਪੀ ਚੁਣੇ ਗਏ ਨੇ। ਐਮਪੀ ਚੁਣਨ ਤੋਂ ਪਹਿਲਾਂ ਜਦੋਂ ਕਿਸਾਨ ਮਜ਼ਦੂਰਾਂ ਦਾ ਦਿੱਲੀ ਦੇ ਬਾਰਡਰ ਦੇ ਉੱਪਰ, ਸਿੰਘੂ ਬਾਰਡਰ ਦੇ ਉੱਪਰ ਧਰਨਾ ਲੱਗਾ ਸੀ ਔਰ ਅਜਿਹੀ ਜ਼ੁਬਾਨ ਦੇ ਵਿੱਚੋਂ ਅਜਿਹੇ ਸ਼ਬਦ ਨਿਕਲਦੇ ਨੇ, ਔਰ ਜਿਹੜੀ ਜ਼ੁਬਾਨ ਹਮੇਸ਼ਾ ਅਕਾਲ ਪੁਰਖ ਦੇ ਗੁਣਗਾਨ ਕਰਨ ਵਾਸਤੇ ਉਸਨੇ ਬਖਸ਼ੀ ਹੋਈ ਹੈ। ਜਦੋਂ ਆਪਾਂ ਇਸੇ ਪੰਜਾਬ ਨੂੰ ਕਈ ਵਾਰੀ, ਮਤਲਬ ਪੰਜਾਬ ਦਾ ਜਦੋਂ ਜ਼ਿਕਰ ਕਰਦੇ ਆ ਤੇ ਪੰਜਾਬ ਨੂੰ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ ਸੀ, ਕਿੰਨੇ ਹਮਲੇ ਹੋਏ ਨੇ। ਅੱਜ ਕੰਗਣਾ ਰਣੌਤ ਵੀ ਜੇਕਰ ਆਪਣੀ ਆਜ਼ਾਦੀ ਦਾ ਆਨੰਦ ਮਾਣ ਰਹੀ ਹੈ ਤਾਂ ਉਹ ਉਹਦੇ ਵਿੱਚ ਪੰਜਾਬ ਦੀ ਬਹੁਤ ਵੱਡੀ ਦੇਣ ਹੈ। ਪਿਛਲੇ ਦਿਨੀ ਇੱਕ ਬਿਆਨ ਵੀ ਆਇਆ ਸੀ ਕਿ ਜੇਕਰ ਪੰਜਾਬ ਪ੍ਰਵੇਸ਼ ਦੁਆਰ ਹਮਲਾਵਰਾਂ ਨੂੰ ਇੱਥੇ ਨਾ ਰੋਕਦਾ ਤਾਂ ਕੁਛ ਦਾ ਕੁਛ ਵੀ ਹੋ ਸਕਦਾ ਸੀ। ਕੰਗਣਾ ਰਣੌਤ ਨੂੰ ਪੰਜਾਬ ਦੇ ਉੱਪਰ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਾ ਪਏਗਾ ਕਿ ਮੈਂ ਉਸ ਪੰਜਾਬ ਦੀ ਗੱਲ ਕਰ ਰਹੀ ਹਾਂ ਜਿਸ ਪੰਜਾਬ ਨੇ ਦੇਸ਼ ਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ। ਔਰ ਦੋਸਤੋ, ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ, ਪਿਛਲੇ ਦਿਨੀ ਕੰਗਣਾ ਰਣੌਤ ਜਦੋਂ ਜਿੱਤੀ ਹੈ ਹਿਮਾਚਲ ਤੋਂ ਐਮਪੀ ਦੀ ਸੀਟ, ਉਸ ਤੋਂ ਬਾਅਦ ਜਦੋਂ ਦਿੱਲੀ ਜਾਣ ਲਈ ਏਅਰਪੋਰਟ ਤੇ ਪਹੁੰਚੀ ਤਾਂ ਉੱਥੇ ਕੁਲਵਿੰਦਰ ਕੌਰ, ਜਿਹੜੀ ਸਿਕਿਉਰਿਟੀ ਇੰਚਾਰਜ ਸੀ, ਸਿਕਿਉਰਿਟੀ ਦੇ ਵਿੱਚ ਸੀਗੇ, ਉਹਨਾਂ ਨੇ ਬਕਾਇਦਾ ਤੌਰ ਤੇ ਫਿਜ਼ੀਕਲੀ ਕੰਗਣਾ ਰਣੌਤ ਦੀ ਉਸ ਗੱਲ ਨੂੰ, ਜਦੋਂ ਕਿ ਜਦੋਂ ਬਹੁਤ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਦਿੱਲੀ ਦੇ ਸਿੰਘੂ ਬਾਰਡਰ ਦੇ ਉੱਪਰ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਬੈਠੀਆਂ ਸਨ, ਤਾਂ ਉਹਨਾਂ ਲਈ ਇਹਨਾਂ ਨੇ ਇੱਕ ਅਜਿਹਾ ਬਿਆਨ, ਸੌ ਸੌ ਪੰਜਾਹ ਪੰਜਾਹ ਰੁਪਏ ਬਦਲੇ ਇਹ ਲੋਕ ਜਿਹੜੇ ਨੇ, ਇਸ ਤਰ੍ਹਾਂ ਦੇ ਬਿਆਨ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਗੁੱਸਾ ਸੀ ਔਰ ਉਸ ਗੁੱਸੇ ਦਾ ਬਦਲਾ ਜਿਹੜਾ ਹੈ ਕੁਲਵਿੰਦਰ ਕੌਰ, ਉਸ ਸਿਕਿਉਰਿਟੀ ਇੰਚਾਰਜ ਲੜਕੀ ਨੇ ਲਿੱਤਾ ਹੈ। ਲੇਕਿਨ ਸਵਾਲ ਇੱਥੇ ਪੈਦਾ ਇਹ ਹੁੰਦਾ ਹੈ ਕਿ ਕੰਗਣਾ ਰਣੌਤ ਉਸ ਦੇ ਬਾਵਜੂਦ ਵੀ ਪੰਜਾਬ ਦੇ ਖਿਲਾਫ ਬਿਆਨਬਾਜ਼ੀ ਕਰਦੇ ਅੱਜ ਵੀ ਨਜ਼ਰ ਆ ਰਹੇ ਨੇ। ਕੰਗਣਾ ਰਣੌਤ ਕਦੇ ਪੰਜਾਬ ਵਿੱਚ ਅੱਤਵਾਦ ਦੀ ਗੱਲ ਕਰਦੇ ਆ, ਕਦੇ ਬੰਗਲਾਦੇਸ਼ ਬਣਨ ਦੀ ਗੱਲ ਕਰਦੇ ਆ। ਇਹ ਸਾਰੀਆਂ ਗੱਲਾਂ ਇੱਕ ਚੁਣੇ ਹੋਏ ਐਮਪੀ ਦੀ ਜ਼ੁਬਾਨ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਔਰ ਹੁਣ ਦੂਜੇ ਪਾਸੇ ਐਮਰਜੈਂਸੀ ਫਿਲਮ ਰਿਲੀਜ਼ ਨਹੀਂ ਹੋ ਰਹੀ, ਮੈਂਟਲੀ ਤੌਰ ਤੇ ਡਿਸਟਰਬ ਹੈ। ਜੇਕਰ ਆਪਾਂ ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਕੇ ਇਸ ਦਾ ਸਾਰਾ ਕੁਝ ਕਨਸੈਪਟ ਤਿਆਰ ਕੀਤਾ ਜਾਂਦਾ ਤੇ ਸ਼ਾਇਦ ਇਹ ਫਿਲਮ ਜਿਹੜੀ ਹੈ ਔਰ ਇਹ ਫਿਲਮ ਸ਼ਾਇਦ ਇਸ ਤਰ੍ਹਾਂ ਹਾਸ਼ੀਏ ਵਿੱਚ ਨਾ ਆਉਂਦੀ। ਸੋ ਕਿਤੇ ਨਾ ਕਿਤੇ ਰਿਲੀਜ਼ਿੰਗ ਨੂੰ ਲੈ ਕੇ ਜਿਹੜੀ ਛੇ ਸਤੰਬਰ ਦੀ ਡੇਟ ਫਿਕਸ ਕੀਤੀ ਗਈ ਸੀ, ਉਹ ਕਿਤੇ ਵੀ ਅਜੇ ਨੇੜੇ ਤੇੜੇ ਨਜ਼ਰ ਨਹੀਂ ਆ ਰਹੀ। ਕੰਗਣਾ ਰਣੌਤ ਦੀ ਫਿਲਮ ਕਦੋਂ ਰਿਲੀਜ਼ ਹੋਏਗੀ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਨੋਟਿਸ ਵਿੱਚ ਭੇਜਿਆ ਹੈ, ਕਿ ਉਹ ਮੰਨਣ ਨੂੰ ਤਿਆਰ ਹੈ ਜਾਂ ਨਹੀਂ? ਇਸ ਤੇ ਰਹੇਗੀ POSU-NAMA ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਦੋਸਤੋ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਸਤਿ ਸ੍ਰੀ ਅਕਾਲ।